ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਸਪੰਜੀ ਜਿਹਾ cake ਬਣਾ ਕੇ ਤਿਆਰ ਕਰਾਂਗੇ। ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਸਾਰੇ ਜਾਣੇ। ਤੇ ਉਹਦੇ ਲਈ ਆਪਾਂ ਲਈ ਜੀ ਇੱਕ ਕੌਲੀ ਤਲੀ ਆਪਾਂ ਸੂਜੀ ਦੀ ਤੇ ਪੌਣੀ ਕੁ ਕੌਲੀ ਆਪਾਂ ਲਈ ਆ ਖੰਡ ਦੀ ਤੇ 4-5 ਆਪਾਂ ਇਲਾਇਚੀਆਂ ਲੈ ਲੈਣੀਆਂ। ਤੇ ਇਹਨਾਂ ਇਲਾਇਚੀਆਂ ਨੂੰ, ਖੰਡ ਨੂੰ ਤੇ ਸੂਜੀ ਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਇੱਕ ਵਾਰੀ ਪੀਸ ਲੈਣਾ ਬਰੀਕ, ਜਿੰਨਾ ਕੁ ਬਰੀਕ ਪੀਸਿਆ ਜਾਂਦਾ ਹੈ ਆਪਾਂ ਤੋਂ। ਇਵੇਂ ਦਾ ਹੋ ਗਿਆ ਇਹ। ਤੇ ਇਲਾਇਚੀਆਂ ਤੁਸੀਂ ਜ਼ਰੂਰ ਪਾਇਓ, ਇਲਾਇਚੀਆਂ ਦਾ ਫਲੇਵਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਤੇ ਹੁਣ ਆਪਾਂ ਇਹਦੇ ਵਿੱਚ 2 ਚਮਚੇ ਪਾ ਦਿਆਂਗੇ ਜੀ ਮਿਲਕ ਪਾਊਡਰ ਦੇ ਤੇ ਅੱਧੀ ਕੁ ਕੌਲੀ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਦਹੀਂ ਦੀ ਤੇ 4 ਛੋਟੇ ਚਮਚੇ ਆਪਾਂ ਇਹਦੇ ਵਿੱਚ ਪਾ ਦਿਆਂਗੇ ਘਿਓ ਦੇ ਜਾਂ ਤੇਲ ਦੇ, ਤੁਸੀਂ ਜੋ ਵੀ ਪਾਉਣਾ ਚਾਹੋ ਪਾ ਸਕਦੇ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਲੈਣਾ ਹੈ। ਤੇ ਆਪਾਂ ਇਹਨੂੰ ਫੁੱਲਣ ਲਈ ਰੱਖ ਦੇਣਾ ਹੁਣ। ਤੇ ਓਨਾ ਚਿਰ ਆਪਾਂ ਆਪਣਾ ਧਾਮਾ ਜਿਹੜਾ ਜਿਹਦੇ ਵਿੱਚ ਆਪਾਂ cake ਬਣਾਉਣਾ, ਉਹਨੂੰ ਘਿਓ ਲਾ ਕੇ ਤੇ ਉੱਤੇ ਆਟਾ ਛਿੜਕ ਕੇ ਰੱਖ ਲੈਂਦੇ ਹਾਂ। ਓਨੇ ਚਿਰ ਆਪਣਾ ਜਿਹੜਾ ਸੂਜੀ ਆ ਉਹ ਵੀ ਫੁੱਲ ਜਾਣੀ ਆ। ਤੇ ਥੋੜ੍ਹੀ ਜਿਹੀ ਆਪਾਂ ਟੂਟੀ ਫਰੂਟੀ ਆ ਇਹ ਵੀ ਲਈ ਆ, ਇਹਦੇ ਵਿੱਚ ਆਪਾਂ ਆਟਾ ਪਾ ਕੇ ਥੋੜ੍ਹਾ ਜਿਹਾ ਮਿਕਸ ਕਰ ਲਿਆ। ਤੇ ਆਪਣਾ ਜਿਹੜੀ ਸੂਜੀ ਸੀ ਬਿਲਕੁਲ ਗਾੜ੍ਹੀ ਹੋ ਗਈ ਆ ਹੁਣ। ਤੇ ਹੁਣ ਥੋੜ੍ਹਾ ਜਿਹਾ ਆਪਾਂ ਨੂੰ ਇਹਦੇ ਵਿੱਚ ਦੁੱਧ ਪਾਉਣਾ ਪਊਗਾ ਕਿਉਂਕਿ ਜ਼ਿਆਦਾ ਹੀ ਗਾੜ੍ਹੀ ਆ ਇਹ ਹਜੇ। ਤੇ ਇਹਦੇ ਵਿੱਚ ਆਪਾਂ ਅੱਧਾ ਛੋਟਾ ਚਮਚਾ ਤਾਂ ਪਾਵਾਂਗੇ ਮਿੱਠੇ ਸੋਡੇ ਦਾ ਤੇ ਅੱਧੇ ਤੋਂ ਅੱਧਾ ਚਮਚਾ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਬੇਕਿੰਗ ਸੋਡਾ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਆਪਾਂ ਇਹਨੂੰ ਇੱਕ ਵਾਰੀ ਮਿਕਸੀ ਨੂੰ ਫੇਰ ਚਲਾ ਲਾਂਗੇ। ਇੰਨਾ ਕੁ ਗਾੜ੍ਹਾ ਹੋਣਾ ਚਾਹੀਦਾ ਹੈ ਆਪਣਾ ਜਿਹੜਾ ਮਿਸ਼ਰਣ ਹੈ। ਤੇ ਹੁਣ ਆਪਾਂ ਇਹਨੂੰ ਦਬਾ ਦਬ ਆਪਣੇ cake ਨੂੰ ਪਕਾਉਣ ਲਈ ਰੱਖ ਦਿਆਂਗੇ ਜੀ। ਤੇ ਉੱਤੇ ਆਪਾਂ ਟੂਟੀ ਫਰੂਟੀ ਵੀ ਪਾ ਲਾਂਗੇ। ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਆ ਤਾਂ ਡਰਾਈ ਫਰੂਟ ਵੀ ਪਾ ਸਕਦੇ ਆ। ਤੇ ਅੱਜ ਆਪਾਂ ਕੜਾਹੀ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਜੀ cake ਨੂੰ। ਕੜਾਹੀ ਆਪਾਂ ਗਰਮ ਕਰ ਲਈ ਤੇ ਇਹਦੇ ਵਿੱਚ ਆਪਾਂ ਇੱਕ ਪਲੇਟ ਰੱਖ ਲਈ ਆ। ਤੇ ਹੁਣ ਆਪਾਂ ਧਾਮੇ ਨੂੰ ਇਹਦੇ ਵਿੱਚ ਪੱਕਣ ਲਈ ਰੱਖ ਦਿਆਂਗੇ ਆਪਣੇ cake ਨੂੰ ਤੇ ਉੱਤੇ ਲਾ ਦਿਆਂਗੇ ਢੱਕਣ ਜੀ। ਤੇ ਇਹਦੀ ਜਿਹੜੀ ਭਾਫ ਹੈ ਬਿਲਕੁਲ ਆਪਾਂ ਨੂੰ ਬੰਦ ਕਰਨੀ ਪਊਗੀ। ਥੋੜ੍ਹਾ ਜਿਹਾ ਆਪਾਂ ਇਹਦੇ ਉੱਤੇ ਆਟਾ ਲਾ ਦਿਆਂਗੇ, ਜਿਹੜੀ ਥੋੜ੍ਹੀ ਮੋਹਰੀ ਆ ਇਹਦੇ ਵਿੱਚ। ਤੇ 50 ਮਿੰਟਾਂ ਲਈ ਆਪਾਂ ਪਕਾਉਣ ਲਈ ਰੱਖਾਂਗੇ ਇਹਨੂੰ। 50 ਕੁ ਮਿੰਟਾਂ ਦੇ ਵਿੱਚ ਇਹ ਪੱਕ ਕੇ ਆਪਣਾ cake ਹੈ ਜਿਹੜਾ ਉਹ ਤਿਆਰ ਹੋ ਜਾਂਦਾ ਹੈ। ਤੇ ਤੁਸੀਂ 50 ਮਿੰਟਾਂ ਬਾਅਦ ਇਹਨੂੰ ਚੈੱਕ ਕਰ ਲਓ। ਬਿਲਕੁਲ ਥੋੜ੍ਹੀ ਅੱਗ 'ਤੇ ਬਣਾਇਆ ਹੈ ਆਪਾਂ, ਤਾਂ ਜ਼ਿਆਦਾ ਵਧੀਆ ਬਣਦਾ ਹੈ ਥੋੜ੍ਹੀ ਅੱਗ 'ਤੇ। ਤੇ ਜਿਹੜਾ ਆਪਣਾ ਚਾਕੂ ਸੀ ਉਹ ਬਿਲਕੁਲ ਸਾਫ਼ ਆ ਰਿਹਾ ਹੈ। ਇਹਦਾ ਮਤਲਬ ਹੈ ਜੀ ਆਪਣਾ cake ਹੈ ਜਿਹੜਾ ਉਹ ਪੱਕ ਕੇ ਬਿਲਕੁਲ ਤਿਆਰ ਹੋ ਗਿਆ। ਤੇ ਆਪਾਂ ਇਹਨੂੰ ਠੰਡਾ ਹੋਣ ਲਈ 10 ਕੁ ਮਿੰਟਾਂ ਲਈ ਰੱਖ ਦਿਆਂਗੇ। ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਕੱਢਾਂਗੇ।
ਤੇ ਹੁਣ ਆਪਾਂ ਕਿਨਾਰਿਆਂ ਨੂੰ ਜਿਹੜੇ ਕਰਦ ਨਾਲ ਥੋੜ੍ਹਾ ਜਿਹਾ ਸੈੱਟ ਕਰ ਲਾਂਗੇ ਤਾਂ ਕਿ ਇਹ ਸੌਖੀ ਤਰ੍ਹਾਂ ਨਾਲ ਨਿਕਲ ਆਵੇ ਆਪਣਾ cake. ਤੇ ਹੁਣ ਆਪਾਂ ਉਹਨੂੰ ਪਲੇਟ ਦੇ ਵਿੱਚ ਮੂਧਾ ਕਰਕੇ ਆਪਣੇ ਧਾਮੇ ਨੂੰ cake ਹੈ ਜਿਹੜਾ ਉਹਨੂੰ ਬਾਹਰ ਕੱਢ ਲਾਂਗੇ ਜੀ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣੀ ਹੈ recipe, ਬਹੁਤ ਹੀ ਜ਼ਿਆਦਾ ਟੇਸਟੀ ਤੇ ਸਪੰਜੀ cake ਬਣ ਕੇ ਤਿਆਰ ਹੋਇਆ ਸੀਗਾ। ਲਓ ਜੀ, ਆਪਣਾ cake ਬਣ ਕੇ ਹੋ ਗਿਆ ਤਿਆਰ। ਬਿਲਕੁਲ ਸੌਫਟ ਸੌਫਟ ਬਣਿਆ ਸੀਗਾ ਤੇ ਸਪੰਜੀ ਵੀ ਪੂਰਾ ਸੀਗਾ। ਤੇ ਹੁਣ ਆਪਾਂ ਇਹਨੂੰ ਸਿੱਧਾ ਕਰਕੇ ਦਿਖਾਉਣੇ ਆ ਤੁਹਾਨੂੰ। ਦੇਖੋ ਜੀ, ਕਿੰਨਾ ਪੋਲਾ ਪੋਲਾ ਆਪਣਾ cake ਸੀ ਜਿਹੜਾ ਉਹ ਬਣ ਕੇ ਤਿਆਰ ਹੋਇਆ। ਟੇਸਟ ਤਾਂ ਇਹਦਾ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਏ। ਤੇ ਹੁਣ ਆਪਾਂ ਇਹਨੂੰ ਕੱਟ ਵੀ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਆਪਾਂ ਨੂੰ ਸਪੋਰਟ ਜ਼ਰੂਰ ਕਰੋ ਸਾਰੇ ਜਾਣੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖੋ ਜੀ, ਆਪਣਾ cake ਕਿੰਨਾ ਸੌਫਟ ਸੌਫਟ ਬਣ ਕੇ ਤਿਆਰ ਹੋਇਆ ਏ। ਬਹੁਤ ਹੀ ਜ਼ਿਆਦਾ ਟੇਸਟੀ cake ਬਣ ਕੇ ਆਪਣਾ ਤਿਆਰ ਹੋਇਆ ਸੀਗਾ। ਤੇ ਇਸੇ ਤਰ੍ਹਾਂ ਆਪਾਂ ਸਾਰਾ cake ਉਹਦੇ ਪੀਸ ਕੱਟ ਕੇ ਤਿਆਰ ਕਰ ਲਾਂਗੇ। ਤੁਸੀਂ ਪੀਸ ਨੂੰ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਆ। ਤੇ ਸਾਰਾ cake ਆ ਜਿਹੜਾ ਆਪਾਂ ਇਹਨੂੰ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰ ਲਾਂਗੇ ਜੀ। ਤੇ ਸਾਰੇ ਪੀਸ ਆਪਾਂ ਕੱਟ ਕੇ ਕਰ ਲਿਆ ਜੀ ਤਿਆਰ। ਆਪਣਾ cake ਬਣ ਕੇ ਤਿਆਰ ਹੈ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ ਤੇ ਇੰਜੋਏ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।